ਬਹੁਤ ਹੀ ਵਧਾਈਆਂ ਦੇ ਪਾਤਰ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਰਲ ਕੇ ਇੱਕ ਬਸੰਤ ਮੇਲਾ ਜਿਹੜਾ ਇਹ ਪਹਿਲੀ ਵਾਰ ਆਰਗੇਨਾਈਜ਼ ਹੋਇਆ, ਬੜੇ ਵੱਡੇ ਪੱਧਰ ਤੇ ਹੋਇਆ ਔਰ ਬਹੁਤ ਹੀ ਖੂਬਸੂਰਤ ਹੈ। ਲੋਕ ਦੂਰੋਂ ਦੂਰੋਂ ਆਏ ਹੋਏ ਹੈ, ਫੈਮਲੀਜ਼ ਨਾਲ ਆਏ ਹੈ। ਤੁਸੀਂ ਦੇਖ ਰਹੇ ਹੋ ਚਹਿਲ ਪਹਿਲ, ਆਹ ਸਟਾਲਸ ਲੱਗੀਆਂ ਨੇ ਪੈਰਲਲ ਹੀ। ਇੱਥੇ ਦੇਖੋ ਪਤੰਗਾਂ ਦਾ ਕੰਪੀਟੀਸ਼ਨ ਚੱਲ ਰਿਹਾ ਹੈ, ਉਹ ਸਾਹਮਣੇ ਕਲਾਕਾਰ ਲੱਗੇ ਹੈ ਗਾਇਕੀ 'ਚ।
ਬਹੁਤ ਅੱਛਾ ਲੱਗ ਰਿਹਾ ਹੈ, ਫੁੱਲ ਇੰਜੋਏ।
ਤਾਂ ਪ- ਬਸੰਤ ਪੰਚਮੀ ਤੁਹਾਨੂੰ ਪਤਾ ਹੀ ਹੈ ਕਿ ਫਿਰੋਜ਼ਪੁਰ ਦੀ ਬਹੁਤ ਵੱਡੀ ਮਸ਼ਹੂਰ ਹੈਗੀ ਹੈ, ਬੜੇ ਵੱਡੇ ਲੈਵਲ ਤੇ ਮਨਾਈ ਜਾਂਦੀ ਹੈ। ਤਾਂ ਪਹਿਲੀ ਵਾਰ ਇਹ ਉਪਰਾਲਾ ਹੋਇਆ ਪੰਜਾਬ ਸਰਕਾਰ ਵੱਲੋਂ ਕੀਤਾ, ਵਧੀਆ।
ਹਾਂ, ਇਹ ਪਹਿਲੀ ਵਾਰ ਮਤਲਬ ਅ, ਫਿਰੋਜ਼ਪੁਰ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਲੋਕ ਬਹੁਤ ਇੰਜੋਏ ਕਰ ਰਹੇ, ਅੱਛਾ ਪ੍ਰੋਗਰਾਮ।
ਬਹੁਤ ਵਧੀਆ ਅਰੇਂਜਮੈਂਟ ਹੈ ਜੀ ਪੰਜਾਬ ਸਰਕਾਰ ਵੱਲੋਂ, ਜਿਹੜਾ ਕਿ ਸਟੇਟ ਲੈਵਲ ਦਾ ਪਤੰਗਬਾਜ਼ੀ ਦਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਬਸੰਤ ਦੀਆਂ ਸਾਡੀ ਟੀਮ ਵੱਲੋਂ ਵੀ।
ਫਿਰੋਜ਼ਪੁਰ ਦੇ ਵਿੱਚ ਰਾਜ ਪੱਧਰੀ ਬਸੰਤ ਮੇਲਾ ਕਰਵਾਇਆ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਵੱਲੋਂ ਤੇ ਅੱਜ ਦਸ ਤਰੀਕ ਹੈ, ਫਾਈਨਲ ਮੁਕਾਬਲੇ ਕਰਵਾਏ ਜਾ ਰਹੇ ਹੈ। ਅੱਜ ਇੱਥੇ ਮਾਹੌਲ ਕੀ ਹੈਗਾ ਉਸ ਦੇ ਬਾਰੇ ਦੱਸ ਰਹੇ ਹੈਗੇ ਆ ਕਿ ਲੋਕ ਆਪਣੇ ਬੱਚਿਆਂ ਦੇ ਨਾਲ ਇੱਥੇ ਆਏ ਹੋਏ ਆ, ਪਤੰਗਬਾਜ਼ੀ ਕਰ ਰਹੇ ਹੈਗੇ ਆ ਔਰ ਵੱਖਰੇ ਵੱਖਰੇ ਸਟਾਲ ਵੀ ਲੱਗੇ ਹੋਏ ਆ। ਤਾਂ ਇੱਕ ਪਰਿਵਾਰ ਮੌਜੂਦ ਹੈ, ਫਿਰੋਜ਼ਪੁਰ ਤੋਂ ਹੀ ਨੇ। ਸਰ, ਕਿਵੇਂ ਦਾ ਮਾਹੌਲ ਹੈ ਇੱਥੇ ਇਸ ਟਾਈਮ ਔਰ ਪਹਿਲੀ ਵਾਰ ਹੋਇਆ ਇੱਥੇ?
ਸਰ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਬਹੁਤ ਹੀ ਵਧਾਈਆਂ ਦੇ ਪਾਤਰ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਰਲ ਕੇ ਇੱਕ ਬਸੰਤ ਮੇਲਾ ਜਿਹੜਾ ਇਹ ਪਹਿਲੀ ਵਾਰ ਆਰਗੇਨਾਈਜ਼ ਹੋਇਆ, ਬੜੇ ਵੱਡੇ ਪੱਧਰ ਤੇ ਹੋਇਆ ਔਰ ਬਹੁਤ ਹੀ ਖੂਬਸੂਰਤ ਹੈ। ਲੋਕ ਦੂਰੋਂ ਦੂਰੋਂ ਆਏ ਹੋਏ ਹੈ, ਫੈਮਲੀਜ਼ ਨਾਲ ਆਏ ਹੈ। ਤੁਸੀਂ ਦੇਖ ਰਹੇ ਹੋ ਚਹਿਲ ਪਹਿਲ, ਆਹ ਸਟਾਲਸ ਲੱਗੀਆਂ ਨੇ ਪੈਰਲਲ ਹੀ। ਇੱਥੇ ਦੇਖੋ ਪਤੰਗਾਂ ਦਾ ਕੰਪੀਟੀਸ਼ਨ ਚੱਲ ਰਿਹਾ ਹੈ, ਉਹ ਸਾਹਮਣੇ ਕਲਾਕਾਰ ਲੱਗੇ ਹੈ ਗਾਇਕੀ 'ਚ। ਕਿਆ ਮਾਹੌਲ ਬਣਿਆ ਯਾਰ, ਮੈਂ ਤਾਂ ਲਾਈਫ ਵਿੱਚ ਫਸਟ ਟਾਈਮ ਦੇਖ ਰਿਹਾ ਇਹ। ਕਿਆ ਮਾਹੌਲ ਬਣਿਆ ਪਿਆ ਜੀ।
ਮੈਮ, ਕਿੱਦਾਂ ਦੇਖਦੇ ਹੋ, ਕਿੰਨਾ ਇੰਜੋਏ ਕਰ ਰਹੇ ਹੋ ਤੁਸੀਂ?
ਬਹੁਤ ਅੱਛਾ ਲੱਗ ਰਿਹਾ ਹੈ, ਫੁੱਲ ਇੰਜੋਏ।
ਤਾਂ ਪ- ਬਸੰਤ ਪੰਚਮੀ ਤੁਹਾਨੂੰ ਪਤਾ ਹੀ ਹੈ ਕਿ ਫਿਰੋਜ਼ਪੁਰ ਦੀ ਬਹੁਤ ਵੱਡੀ ਮਸ਼ਹੂਰ ਹੈਗੀ ਹੈ, ਬੜੇ ਵੱਡੇ ਲੈਵਲ ਤੇ ਮਨਾਈ ਜਾਂਦੀ ਹੈ। ਤਾਂ ਪਹਿਲੀ ਵਾਰ ਇਹ ਉਪਰਾਲਾ ਹੋਇਆ ਪੰਜਾਬ ਸਰਕਾਰ ਵੱਲੋਂ ਕੀਤਾ, ਵਧੀਆ।
ਹਾਂ, ਇਹ ਪਹਿਲੀ ਵਾਰ ਮਤਲਬ ਅ, ਫਿਰੋਜ਼ਪੁਰ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ, ਲੋਕ ਬਹੁਤ ਇੰਜੋਏ ਕਰ ਰਹੇ, ਅੱਛਾ ਪ੍ਰੋਗਰਾਮ।
ਤਾਂ ਬਿਲਕੁਲ ਵਧੀਆ ਉਪਰਾਲਾ ਹੈਗਾ, ਪਰਿਵਾਰ ਨਾਲ ਇੱਥੇ ਪਹੁੰਚੇ ਹੈਗੇ ਨੇ ਔਰ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਕਿ ਵੱਖਰੇ ਵੱਖਰੇ ਸਟਾਲ ਹੈ ਉਹ ਲੱਗੇ ਹੋਏ ਆ ਔਰ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਦੇ ਵਿੱਚ ਇਹ ਰਾਜ ਪੱਧਰੀ ਬਸੰਤ ਮੇਲਾ ਕਰਵਾਇਆ ਜਾ ਰਿਹਾ ਹੈਗਾ ਔਰ ਪਰਿਵਾਰ ਪਹੁੰਚੇ ਹੋਏ ਆ, ਬੱਚਿਆਂ ਦੇ ਨਾਲ ਆਏ ਹੈਗੇ ਨੇ। ਅ, ਗੱਲਬਾਤ ਵੀ ਕਰਾਂਗੇ। ਅ, ਸਾਡੇ ਨਾਲ ਨਿਤਿਨ ਮੌਜੂਦ ਹੈ। ਨਿਤਿਨ, ਅੱਜ ਇੱਥੇ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਜੀ ਜੀ।
ਕਾਈਟ ਛੋੜ ਰਹੀਆਂ ਨੇ ਧਾਗੇ ਵਾਲੀ ਡੋਰ ਨਾਲ, ਤਾਂ ਕੀ ਲੱਗ ਰਿਹਾ?
ਬਹੁਤ ਵਧੀਆ ਅਰੇਂਜਮੈਂਟ ਹੈ ਜੀ ਪੰਜਾਬ ਸਰਕਾਰ ਵੱਲੋਂ, ਜਿਹੜਾ ਕਿ ਸਟੇਟ ਲੈਵਲ ਦਾ ਪਤੰਗਬਾਜ਼ੀ ਦਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ। ਫਿਰੋਜ਼ਪੁਰ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਬਸੰਤ ਦੀਆਂ ਸਾਡੀ ਟੀਮ ਵੱਲੋਂ ਵੀ।
ਬਹੁਤ ਹੀ ਅੱਛਾ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਅਸੀਂ ਕਵਰੇਜ ਰੂਟੀਨ 'ਚ ਦੇਖ ਰਹੇ ਸੀ ਇਹਦੀ, ਬਹੁਤ ਵਧੀਆ ਪ੍ਰੋਗਰਾਮ ਹੈ, ਤਾਂ ਕਰਕੇ ਨਾਲ ਬੱਚਿਆਂ ਨੂੰ ਲੈ ਕੇ ਆਏ ਹਾਂ ਇੱਥੇ ਘੁਮਾਉਣ ਲਈ। ਬਹੁਤ ਅੱਛਾ ਕੰਪੀਟੀਸ਼ਨ ਕਰਾਇਆ ਜਾ ਰਿਹਾ ਹੈ, ਜਿਹਦੇ ਨਾਲ ਅੱਗੇ ਵੀ ਬ- ਲੋਕਾਂ ਨੂੰ ਵੀ ਹੋਰ ਮੋਟੀਵੇਸ਼ਨ ਮਿਲੇਗੀ, ਬਾਹਰ ਦੇ ਲੋਕਾਂ ਨੂੰ ਵੀ ਅ, ਦਿਲ ਕਰੇਗਾ ਕਿ ਅਸੀਂ ਫਿਰੋਜ਼ਪੁਰ ਦਾ ਬਸੰਤ ਜ਼ਰੂਰ ਦੇਖੀਏ। ਬਹੁਤ ਵੱਡੇ ਲੈਵਲ ਤੇ ਕੀਤਾ ਜਾ ਰਿਹਾ ਹੈ।
ਤਾਂ ਬੜੇ ਵੱਡੇ ਪੱਧਰ ਦੇ ਉੱਪਰ ਕੀਤਾ ਜਾ ਰਿਹਾ ਹੈਗਾ, ਰਾਜ ਪੱਧਰ ਦੇ ਉੱਤੇ ਕੀਤਾ ਜਾ ਰਿਹਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਪਰਿਵਾਰਾਂ ਦੇ ਨਾਲ ਬੱਚੇ ਪਹੁੰਚੇ ਹੋਏ ਆ। ਸਰ, ਕਿੰਨੀ ਕੁ ਖੁਸ਼ੀ ਲੱਗਦੀ ਹੈ ਕਿ ਬਸੰਤ ਪੰਚਮੀ ਦਾ ਰਾਜ ਪੱਧਰੀ ਮੇਲਾ ਕਰਾਇਆ ਗਿਆ, ਪਹਿਲੀ ਵਾਰ ਹੋਇਆ,
ਬਹੁਤ ਵਧੀਆ, ਬਹੁਤ ਵਧੀਆ, ਮਜ਼ਾ ਆ ਗਿਆ। ਮਤਲਬ ਵੀ ਮੈਂ ਫਸਟ ਟਾਈਮ ਆਇਆ ਇੱਥੇ ਤੇ ਬੜਾ ਹੀ ਮਜ਼ਾ ਆਇਆ, ਮਤਲਬ ਬਹੁਤ ਬੱਚੇ ਵੀ ਇੰਜੋਇਮੈਂਟ ਪੂਰੇ ਕਰ ਰਹੇ ਜੀ।
ਤੇ ਪਤੰਗਾਂ ਤੁਸੀਂ ਦੇਖ ਹੀ ਰਹੇ ਹੋਗੇ।
ਹਾਂਜੀ ਹਾਂਜੀ, ਬਹੁਤ ਵਧੀਆ, ਬਾਹਰੋਂ ਬਾਹਰੋਂ ਵੀ ਆਏ ਆ ਮਤਲਬ ਲੋਕੀ ਸਾਰੇ, ਬਹੁਤ ਮਜ਼ਾ ਮਜ਼ਾ ਆ ਰਿਹਾ।
ਤਾਂ ਬਿਲਕੁਲ
ਇੱਥੇ ਹਰ ਸਾਲ ਹੋਣਾ ਚਾਹੀਦਾ, ਵਧੀਆ, ਬਹੁਤ ਵਧੀਆ ਪ੍ਰੋਗਰਾਮ ਜੀ।
ਤਾਂ ਬਿਲਕੁਲ ਹਰ ਸਾਲ ਹੋਣਾ ਚਾਹੀਦਾ ਹੈਗਾ। ਤਾਂ ਤਸਵੀਰ ਜਿਹੜੀ ਹੈ ਉਹ ਅਸੀਂ ਦਿਖਾ ਰਹੇ ਹੈਗੇ ਆ ਕਿ ਪਤੰਗਬਾਜ਼ੀ ਦੇ ਮੁਕਾਬਲੇ ਜਿਹੜੇ ਨੇ ਉਹ ਕਰਵਾਏ ਜਾ ਰਹੇ ਹੈਗੇ ਆ। ਵੱਖਰੇ ਵੱਖਰੇ ਪਤੰਗਬਾਜ਼ੀ ਦੇ ਜਿਹੜੇ ਮੁਕਾਬਲੇ ਆ ਉਹ ਇਸ ਟਾਈਮ ਚੱਲ ਰਹੇ ਹੈਗੇ ਆ। ਤਾਂ ਪਰਿਵਾਰ ਪਹੁੰਚੇ ਹੈਗੇ ਨੇ, ਪਤੰਗਬਾਜ਼ੀ ਜਿਹੜੀ ਹੈ ਉਹ ਕਰ ਰਹੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਵੱਖਰੀਆਂ ਵੱਖਰੀਆਂ ਕਾਈਟਸ ਹੈ ਉਹ ਉਡਾਈਆਂ ਜਾ ਰਹੀਆਂ ਹੈਗੀਆਂ। ਇੱਥੇ ਮੁਕਾਬਲੇ ਜਿਹੜੇ ਆ ਉਹ ਕਰਵਾਏ ਜਾ ਰਹੇ ਹੈਗੇ ਆ। ਇਸ ਵੇਲੇ ਜਿਹੜੇ ਲੜਕੀਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਜਿਹੜੇ ਮੌਜੂਦ ਹੈ, ਔਰ ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਲੜਕੀਆਂ ਇਸ ਟਾਈਮ ਕਾਈਟ ਉਡਾ ਰਹੀਆਂ ਹੈਗੀਆਂ, ਕੰਪੀਟੀਸ਼ਨ ਜਿਹੜੇ ਆ ਉਹ ਇਹਨਾਂ ਦੇ ਚੱਲ ਰਹੇ ਹੈਗੇ ਆ। ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਮੁਕਾਬਲੇ ਜਿਹੜੇ ਕਰਾਏ ਜਾ ਰਹੇ ਹੈਗੇ ਆ, ਔਰ ਤੁਸੀਂ ਦੇਖ ਸਕਦੇ ਹੈਗੇ ਹੋ ਹੱਥਾਂ ਦੇ ਵਿੱਚ ਚਰਖੜੀਆਂ ਜਿਹੜੀਆਂ ਉਹ ਫੜੀਆਂ ਹੋਈਆਂ ਔਰ ਮੁਕਾਬਲੇ ਜਿਹੜੇ ਆ ਉਹ ਕਰਵਾਏ ਜਾ ਰਹੇ ਹੈਗੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ। ਸਾਡੇ ਨਾਲ ਜਿਮੀ ਜੀ ਮੌਜੂਦ ਹੈ। ਜਿਮੀ ਜੀ, ਕਿੱਦਾਂ ਦਾ ਲੱਗ ਰਿਹਾ ਮਾਹੌਲ ਸਾਰਾ?
Sir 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 ਮੈਂ ਕਹਿੰਦਾ ਜੀ ਆਨੰਦ ਆ ਗਿਆ ਜੀ। ਫਿਰੋਜ਼ਪੁਰ ਦੇ ਵਿੱਚ ਇਹ ਫੈਸਟੀਵਲ ਦੇਖ ਕੇ ਮਨ ਨੂੰ ਇੰਨੀ ਪ੍ਰਸੰਨਤਾ, ਇੰਨੀ ਖੁਸ਼ੀ ਹੋ ਰਹੀ ਹੈ ਕਿ ਮ- ਮਤਲਬ we are very thankful to the administration, ਜਿਨ੍ਹਾਂ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਇੰਨਾ ਸ਼ਾਨਦਾਰ ਫੈਸਟੀਵਲ, ਇੰਨਾ ਸ਼ਾਨਦਾਰ ਮਾਹੌਲ ਕ੍ਰੀਏਟ ਕੀਤਾ ਹੈ, ਜਿਹਦੀ ਫਿਰੋਜ਼ਪੁਰ ਵਾਸੀ ਕਦੀ ਕਿੰਨੀ ਦੇਰ ਤੋਂ ਸ਼ਿੱਦਤ ਤੋਂ ਇੰਤਜ਼ਾਰ ਕਰ ਰਹੇ ਸੀ ਸਰ।
ਪਹਿਲੀ ਵਾਰ ਪੰਜਾਬ ਸਰਕਾਰ ਦੇ ਵੱਲੋਂ ਇਹ ਇਹ ਉਪਰਾਲਾ ਕੀਤਾ ਗਿਆ ਔਰ ਤੁਸੀਂ ਦੇਖ ਸਕਦੇ ਹੋ ਕਿ ਬੇਟੀਆਂ ਧੀਆਂ ਵੀ ਜਿਹੜਾ ਇਸ ਦੇ ਵਿੱਚ ਪਾਰਟਿਸਪੇਟ ਕੀਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਇਹ ਆਪਾਂ ਇਹ ਜਿਹੜਾ ਮਾਹੌਲ, ਇਹ ਸੀਜ਼ਨ, ਇਹ ਮਤਲਬ ਇੱਕ ਖੁਸ਼ਨੁਮਾ ਐਟਮੋਸਫੇਅਰ ਫਿਰੋਜ਼ਪੁਰ 'ਚ ਪਹਿਲੀ ਵਾਰ ਦੇਖ ਰਹੇ ਹਾਂ। ਵਿਮਨ ਐਮਪਾਵਰਮੈਂਟ ਨੂੰ ਆਪਾਂ ਪ੍ਰਮੋਟ ਕਰਨ ਦੀ ਗੱਲਾਂ ਕਰਦੇ ਹਾਂ, ਪਰ ਆਪਾਂ ਜਿਹਨੂੰ ਐਗਜ਼ੀਕਿਊਟ ਕੀਤਾ, ਹਕੀਕਤ 'ਚ ਬਦਲਿਆ। ਦੇਖੋ, ਨਾਰੀ ਸ਼ਕਤੀਕਰਨ ਦੀ ਆਪਾਂ ਗੱਲਾਂ ਕਰਦੇ ਹਾਂ, ਉਹ ਕ- ਗੱਲਾਂ ਕਿਤਾਬਾਂ 'ਚ ਹੀ ਰਹਿ ਜਾਂਦੀਆਂ। ਅੱਜ ਆਪਾਂ ਨੂੰ ਸਾਕਸ਼ਾਤ ਇਹਨੂੰ ਐਗਜ਼ੀਕਿਊਟ ਕਰ ਰਹੇ ਹਾਂ ਜੀ। ਦੇਖ ਰਹੇ ਹਾਂ ਕਿ ਕਿਵੇਂ ਆਪਣੀਆਂ ਪ- ਬੱਚੀਆਂ, ਆਪਣੀਆਂ ਭੈਣਾਂ, ਆਪਣੀਆਂ ਮਾਤਾਵਾਂ ਵੀ ਪਾਰਟਿਸਿਪੇਟ ਕਰ ਰਹੀਆਂ ਤੇ ਖੁਸ਼ੀ ਦਾ ਮਾਹੌਲ, ਇੱਕ ਪੂਰਾ ਬੜਾ ਹਰਸ਼ ਉਲਾਸ ਦਾ ਮਾਹੌਲ ਬਣਿਆ ਹੋਇਆ ਜੀ।
ਤਾਂ ਬਿਲਕੁਲ ਖੁਸ਼ੀ ਦਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੈਗੇ ਹੋ ਹੱਥਾਂ ਦੇ ਵਿੱਚ ਕਾਈਟਸ ਫੜੀ ਹੋਈ ਹੈ। ਗੱਲਬਾਤ ਵੀ ਕਰਾਂਗੇ। ਮੈਮ, ਕਿੰਨੀ ਕੁ ਖੁਸ਼ੀ ਹੁੰਦੀ ਹੈ ਅੱਜ ਪਤੰਗਬਾਜ਼ੀ ਤੁਸੀਂ ਕਰ ਰਹੇ ਹੋ?
ਬਹੁਤ ਖੁਸ਼ੀ ਹੋ ਰਹੀ।
ਬੜੀ ਖੁਸ਼ੀ ਹੋ ਰਹੀ ਹੈ।
ਹਾਂਜੀ।
ਅੱਗੇ ਕਦੀ ਪਤੰਗ ਉਡਾਈ ਹੈ?
ਨਹੀਂ, ਬਹੁਤ ਪ੍ਰੈਕਟਿਸ ਕੀਤੀ ਸੀ, ਬਟ ਹੁਣ ਵੇਖੋ ਕੀ ਹੋ- ਹੋਏਗਾ।
ਤਾਂ ਬਿਲਕੁਲ ਇਹ ਜਿਹੜੀ ਖੁਸ਼ੀ ਹੈ ਇਹੀ ਚੀਜ਼ ਦੀ ਹੈ ਕਿ ਪਤੰਗਬਾਜ਼ੀ ਜਿਹੜੀ ਹੈ ਉਹ ਕਰ ਰਹੇ ਹੈਗੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਸਰ, ਕਿੰਨੀ ਕੁ ਖੁਸ਼ੀ ਹੈ ਕਿ ਬਸੰਤ ਪੰਚਮੀ ਦਾ ਤਿਉਹਾਰ ਫਿਰੋਜ਼ਪੁਰ ਦਾ ਬੜੇ ਵੱਡੇ ਪੱਧਰ ਤੇ ਹੈ ਔਰ ਫਿਰੋਜ਼ਪੁਰ ਦੇ ਵਿੱਚ ਇਹ ਬਸੰਤ ਪੰਚਮੀ ਦਾ ਤਿਉਹਾਰ ਦੇ ਉੱਤੇ ਪੰਜਾਬ ਸਰਕਾਰ ਨੇ ਰਾਜ ਪੱਧਰੀ ਕਰਵਾਇਆ ਹੈਗਾ ਮੇਲਾ, ਕਿਵੇਂ ਦੇਖਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਹੈ। ਫਸਟ ਟਾਈਮ ਇਹ ਇੱਦਾਂ ਦਾ ਮੇਲਾ ਆਪਾਂ ਦੇਖ ਰਹੇ ਹਾਂ। ਬਸੰਤ ਤਾਂ ਚਲੋ ਆਪਣੇ ਫਿਰੋਜ਼ਪੁਰ 'ਚ ਵੈਸੇ ਜਿਵੇਂ ਇੱਕ ਦੀਵਾਲੀ ਤੋਂ ਵੀ ਜ਼ਿਆਦਾ ਧੂਮ ਧਾਮ ਨਾਲ ਮਨਾਇਆ ਜਾਂਦਾ ਅਤੇ ਐਡੇ ਵੱਡੇ ਲੈਵਲ 'ਤੇ ਇੱਕ ਐਡਾ ਵੱਡਾ ਕੰਪੀਟੀਸ਼ਨ ਕਰਾਉਣਾ ਬਹੁਤ ਹੀ ਸ਼ਲਾਘਾਯੋਗ ਹੈ।
ਤਾਂ ਬਿਲਕੁਲ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਜਾ ਰਹੀ ਹੈਗੀ ਹੈ, ਵੱਡੇ ਪੱਧਰ ਦੇ ਉੱਪਰ ਜਿਹੜਾ ਇਹ ਕੰਪੀਟੀਸ਼ਨ ਕਰਵਾਏ ਜਾ ਰਹੇ ਹੈਗੇ ਆ। ਸਰ, ਕਿਵੇਂ ਦੇਖਦੇ ਹੈਗੇ ਹੋ ਪੰਜਾਬ ਪੱਧਰ ਦੇ ਉੱਪਰ ਫਿਰੋਜ਼ਪੁਰ ਦੇ ਵਿੱਚ ਬਸੰਤ ਮੇਲਾ ਜਿਹੜਾ ਕਰਾਇਆ ਜਾ ਰਿਹਾ ਹੈ?
ਸਰ, ਬਸੰਤ ਤਾਂ ਬਹੁਤ ਆਏ ਗਏ, ਪਰ ਐਵੇਂ ਦਾ ਫੈਸਟੀਵਲ ਯਾਰ ਅ, ਫਿਰੋਜ਼ਪੁਰ 'ਚ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਰਹੇ ਹੋ ਲੋਕ ਕਿੰਨੇ ਐਕਸਾਈਟਿਡ ਹੈਗੇ ਨੇ। ਦੇਖ, ਫਸਟ ਟਾਈਮ ਦੇਖ ਲੋਕਾਂ ਨੂੰ ਐਕਸਾਈਟਮੈਂਟ ਹੈਗੀ ਹੈ ਕਿ ਪਤੰਗ ਇੱਕ ਆਪਾਂ ਅਲੱਗ ਪਲੇਟਫਾਰਮ ਤੇ ਉਡਾ ਰਹੇ ਹਾਂ, ਕੰਪੀਟੀਸ਼ਨ ਚੱਲ ਰਿਹਾ। ਦੇਖੋ, ਲੜਕੀਆਂ ਦਾ ਕੰਪੀਟੀਸ਼ਨ ਚੱਲ ਰਿਹਾ, ਸਾਰਿਆਂ ਨੂੰ ਬਹੁਤ ਖੁਸ਼ੀ ਹੋ ਰਹੀ ਕਿ ਇਸ ਲੈਵਲ ਦਾ ਵੀ ਯਾਰ ਮਤਲਬ ਮੇਲਾ ਹੋ ਸਕਦਾ ਹੈ, ਕੰਪੀਟੀਸ਼ਨ ਹੋ ਸਕਦਾ ਹੈ। ਤੇ ਅਸੀਂ ਚਾਹਾਂਗੇ ਕਿ ਯਾਰ ਫਿਰੋਜ਼ਪੁਰ ਐਡਮਿਨਿਸਟ੍ਰੇਸ਼ਨ ਨੇ ਬਹੁਤ ਵੱਡਾ ਕੰਟਰੀਬਿਊਸ਼ਨ ਕੀਤਾ ਹੈ ਇਸ ਨੂੰ ਸਕਸੈਸ ਹੋਣ 'ਚ, ਤੇ ਲੋਕਾਂ ਨੇ ਵੀ, ਤੇ ਪਲੱਸ ਜਿਹੜੀ ਐਨਜੀਓਜ਼ ਹੈਗੀਆਂ ਸੀਗੀਆਂ ਉਹਨਾਂ ਨੇ ਵੀ। ਤੇ ਅਸੀਂ ਚਾਹਾਂਗੇ ਯਾਰ ਕਿ ਹਰ ਸਾਲ ਲਈ ਕਿਉਂ ਨਾ ਹੋ ਪਾਏ ਕਿ ਅਸੀਂ ਫਿਰੋਜ਼ਪੁਰ ਵਾਸੀਆਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਾਂਗੇ ਕਿ ਯਾਰ ਇਹ ਜਿਹੜਾ ਹੈਗਾ ਇਹ ਫੈਸਟੀਵਲ ਹਰ ਸਾਲ ਹੀ ਹੋਣਾ ਚਾਹੀਦਾ।
ਤਾਂ ਬਿਲਕੁਲ ਮੈਮ ਸਾਡੇ ਨਾਲ ਮੌਜੂਦ ਹੈ। ਮੈਮ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਲੋਕ ਬੜੇ ਤਰ੍ਹਾਂ ਦੀਆਂ ਇੱਥੇ ਗੱਲਾਂ ਕਰਦੇ ਹੈਗੇ ਆ ਕਿ ਇੱਥੇ ਕੋਈ ਫੀਸ ਤਾਂ ਨਹੀਂ ਹੈਗੀ, ਇੱਥੇ ਆਮ ਲੋਕ ਆ ਰਹੇ ਹੈਗੇ ਆ ਸਾਰੇ।
ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਫਿਰੋਜ਼ਪੁਰ ਵਿੱਚ ਵੱਧ ਚੜ੍ਹ ਕੇ ਉਹਨਾਂ ਨੂੰ ਆਉਣਾ ਚਾਹੀਦਾ ਹੈ। ਜਿਸ ਤਰ੍ਹਾਂ ਕਹਿੰਦੇ ਕਿ ਫਿਰੋਜ਼ਪੁਰ 'ਚ ਕੁਛ ਵੀ ਨਹੀਂ ਹੈਗਾ, ਪਰ ਇਹ ਦੇਖੋ ਮੇਲਾ ਕਰਵਾ ਕੇ ਉਹਨਾਂ ਨੇ ਦੱਸਿਆ ਕਿ ਕਿੰਨਾ ਤੁਸੀਂ ਆਪਣੇ ਆਪ ਨੂੰ ਉਤਸ਼ਾਹ ਮੰਗ ਤੁਹਾਡੇ ਦਿਲ 'ਚ ਆ ਰਹੀ ਹੈ ਤੇ ਇੱਥੇ ਤੁਸੀਂ ਫੀਲਿੰਗ ਬਹੁਤ ਵਧੀਆ ਲੈ ਰਹੇ ਹੋ।
ਤਾਂ ਇੱਥੇ ਇੱਕ ਨਜ਼ਾਰਾ ਇਹ ਵੀ ਨਜ਼ਰ ਆਉਂਦਾ ਕਿ ਪਰਿਵਾਰ ਇਕੱਠਾ ਹੋ ਕੇ ਇੱਥੇ ਆ ਰਿਹਾ ਹੈਗਾ ਔਰ ਪਤੰਗਬਾਜ਼ੀ ਕਰ ਰਿਹਾ, ਸਾਈਡ ਤੇ ਖੜੇ ਹੋ ਕੇ।
ਹਾਂਜੀ ਹਾਂਜੀ, ਸਾਰੇ ਪਰਿਵਾਰ ਇੱਥੇ ਇਕੱਠੇ ਹੋਏ ਆ, ਬੱਚਿਆਂ ਨੂੰ ਬਹੁਤ ਉਤਸ਼ਾਹ ਹੈ, ਬੱਚੇ, ਕੁੜੀਆਂ, ਮੁੰਡੇ ਸਭ ਇੱਥੇ ਪਤੰਗ ਉਡਾ ਰਹੇ ਹੈ, ਜਿਹਦਾ ਕਿ ਉਹਨਾਂ ਨੇ ਬਹੁਤ ਜ਼ਿਆਦਾ ਮਜ਼ਾ ਵੀ ਲਿੱਤਾ ਤੇ ਲੋਕਾਂ ਨੂੰ ਵੀ ਬਹੁਤ ਇੰਜੋਏ ਕਰਵਾ ਰਹੇ ਹੈ।
ਤਾਂ ਬਿਲਕੁਲ ਅੱਜ ਫਿਰੋਜ਼ਪੁਰ ਦੇ ਵਿੱਚ ਰਾਜ ਪੱਧਰੀ ਬਸੰਤ ਪੰਚਮੀ ਪਤੰਗ ਮੇਲਾ ਜਿਹੜਾ ਉਹ ਕਰਵਾਇਆ ਜਾ ਰਿਹਾ ਹੈਗਾ। ਦਸ ਤਰੀਕ ਹੈਗੀ ਹੈ, ਕੱਲ ਵੀ ਜਿਹੜਾ ਇੱਥੇ ਮੁਕਾਬਲੇ ਕਰਵਾਏ ਜਾਣੇ ਹੈਗੇ ਆ। ਪੰਜਾਬ ਸਰਕਾਰ ਦੇ ਵੱਲੋਂ ਪਹਿਲੀ ਵਾਰ ਜਿਹੜਾ ਇਹ ਫੈਸਟੀਵਲ ਕਰਵਾਇਆ ਗਿਆ ਹੈਗਾ। ਲੋਕ ਸ਼ਲਾਘਾ ਕਰ ਰਹੇ ਹੈਗੇ ਕਿਉਂਕਿ ਫਿਰੋਜ਼ਪੁਰ ਦੀ ਬਸੰਤ ਪੰਚਮੀ ਦਾ ਤਿਉਹਾਰ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਲੋਕ ਛੱਤਾਂ ਦੇ ਉੱਪਰ ਚੜ੍ਹ ਕੇ ਡੀਜੇ ਲਗਾਉਂਦੇ ਹੈਗੇ ਆ, ਪਤੰਗਬਾਜ਼ੀ ਕਰਦੇ ਹੈਗੇ ਆ, ਰਿਸ਼ਤੇਦਾਰ ਇਕੱਠੇ ਹੁੰਦੇ ਆ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਹੈਗੇ ਆ। ਪਰ ਇਸ ਜਗ੍ਹਾ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਪਹਿਲੀ ਵਾਰ ਕਰਾ ਕੇ ਲੋਕ ਇੱਥੇ ਜਿਹੜੇ ਆ ਉਹ ਆਏ ਹੈਗੇ ਆ, ਆਪਣੇ ਪਰਿਵਾਰਾਂ ਦੇ ਨਾਲ ਆਏ ਆ ਔਰ ਕਿਤੇ ਨਾ ਕਿਤੇ ਖੜੇ ਹੋ ਕੇ ਉਹ ਪਤੰਗਬਾਜ਼ੀ ਕਰ ਰਹੇ ਹੈਗੇ ਨੇ। ਤਾਂ ਲੋਕਾਂ ਨੂੰ ਇਸ ਚੀਜ਼ ਦੀ ਜਿਹੜੀ ਖੁਸ਼ੀ ਹੈ ਉਹ ਨਜ਼ਰ ਆ ਰਹੀ ਹੈਗੀ ਆ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।